Veni, vidi, ਕੋਈ ਸ਼ਮਸ਼ਾਨ ਘਾਟ ਖੜਿਆ ਸਾਡੇ ਹਲਕਿਤ ਬਹੁਤ ਮਾੜੀ ਘਟਨਾ ਜੋ 6 ਸਾਲ ਪਹਿਲਾਂ ਸਾਡੇ ਭਰਾ ਦਲੀਪ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਜੁਆਸੇ ਪੇਜਿਆ ਸੀ 6 ਸਾਲ ਪਹਿਲਾਂ ਪੀਆਰ ਵੀ ਹੋ ਗਈ ਪੜ੍ਹਾਈ ਵੀ ਹੋ ਗਈ ਕੁਝ ਗੈਂਗਸਟਰ ਦੀ ਕਮਾਂਗ ਜਿਹੜਾ ਨੇ ਆਖੇ ਭਰਾ ਦੇ بیٹے ਨੂੰ ਜਸਦੀਪ ਨੂੰ ਗੋਲੀ ਮਾਰੀ ਤਿੰਨ ਤਰੀਕ ਦੀ ਘਟਨਾ ਸੋ ਕੱਲ ਡੈੱਡ ਬਡੀ ਆਈ ਹੈ ਸਵਾਜ ਸੰਸਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ ਪੂਰੇ ਹਲਕੇ ਤੇ ਸੋਗ ਦੀ ਲਹਿਰ ਹੈ ਇੰਨ ਸਾਰੇ ਹਲਕਾ ਸਵਲੋ ਸੰਸਾਨ ਘਾਟ ਅੱਜ ਉਹਨਾਂ ਦੀ ਲਾਸਟ ਦਰਸ਼ਨ ਕੀਤੇ ਆ ਤੇ ਬਹੁਤ ਦੁੱਖ ਦੀ ਖਬਰ ਹੈ ਸੋ ਮਨਉਦਾਸ ਆ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਜਵਾਨ ਮੌਤ ਜਵਾਨ ਬੱਚੇ ਮਾਪੇ ਦੇ ਚਲ ਜਾਂਦੇ ਆ। ਸੋ ਉਹਨਾਂ ਦੇ ਅੱਗੇ ਰਹਿਣ ਨੂੰ ਰੱਖ ਨਹੀਂ ਇਕੱਲਾ ਇਕੱਲਾ ਪੁੱਤ ਸੀ। ਸੋ ਬਹੁਤ ਮਾੜੀ ਖਬਰ ਹੈ, ਬਹੁਤ ਦਿਲ ਦੁੱਖ ਹੈ। ਖੜੇ ਜਾਂ ਜੋਕ ਦੇ ਵਿੱਚ। ਪਰ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਹੋ ਜੀ ਕਿਸੇ ਦੁਸ਼ਮਣ ਨੂੰ ਵੀ ਨਾ ਆਵੇ। ਉਹਦੇ ਪਰਿਵਾਰ 'ਚ ਦੁੱਖ ਆਵੇ, ਇਹੋ ਜੀ ਮੌਤ ਨਾ ਆਵੇ। ਸੋ ਬਹੁਤ ਮਾੜੀ ਜਿਹੜੀ ਮੌਤ ਇਸ ਪਰਿਵਾਰ ਨਾਲ ਹੋਈ ਹੈ, ਸਾਡੇ ਹਲਕੇ 'ਚ ਹੋਈ ਹੈ। ਬਹੁਤ ਪ੍ਰਮਾਤਮਾ ਨੂੰ ਇਹੀ ਬੇਨਤੀ ਕਰਦੇ ਆ ਕਿ ਇਹੋ ਜੀ ਘਟਨਾ ਕਿਸੇ ਪਰਿਵਾਰ ਨਾਲ ਨਾ ਵਾਪਰੇ। ਪਰਵਿੰਦਰ ਸਿੰਘ ਮੇਰਾ ਨਾਮ ਹੈ ਸਰਪੰਚ ਉਹ ਆਗਲਾ ਇਹ ਬਾਹਰ ਸੀਗਾ ਜੀ ਅਮਰੀਕਾ ਅਮਰੀਕਾ ਜਾਂ ਜੀ ਹਾਂ ਜੀ ਅੱਛਾ ਉੱਤੇ ਬਰਨ ਲੱਗਿਆ ਵੀ ਕੀ 22 ਦਿਨ ਬਾਅਦ ਆਇਆ ਡੈਡ ਬੜੀ ਹਾਂ ਜੀ ਕਿੱਦਾਂ ਹੋਇਆ ਹਾਸਾ ਨਹੀਂ ਪਤਾ ਲੱਗਿਆ ਕੁੜੀ ਕਿੱਦਾਂ ਲੱਗ ਗਈ ਇਹ ਤਾਂ ਨਹੀਂ ਪਰਾਂ ਲੱਗਿਆ ਕਿੱਦਾਂ ਹੋਇਆ ਜੀ ਹਾਂ ਜੀ ਅੱਛਾ ਸਰਕਾਰ ਕੀਤਾ ਘਰੇ ਪਿੰਡ ਦੇ ਬੱਚੇ ਅੱਜ ਸਰਕਾਰ ਕਰਿਆ ਜੀ ਇਹ ਕਿਹਦਾ ਇਹ ਦਲਜੀਤ ਸਿੰਘ ਮਾਰਕਟ ਦਾ ਮੁੰਡਾ ਕਿੰਨੀ ਉਮਰ ਸੀ ਜੀ ਜ 23 ਸਾਲ ਲੱਗਿਆਗਾ ਜੀ ਅੱਛਾ ਹਾਂ ਜੀ ਮੈਰਿਜ ਹੋਈ ਸੀ ਨਹੀਂ ਮੈਰਿਜ ਕੋਈ ਭੈਣ ਭਾਈ ਕੋਈ ਨਹੀਂ ਹੋ ਰਹੀ ਨਹੀਂ ਇਕਲੋਤੇ ਸੀ ਇਕਲੋਤੇ ਸੀ ਕਿੰਨੇ ਸਮਾਂ ਹੋ ਗਿਆ ਸੀ ਗੇ ਨੂੰ ਬਰੇਜ ਇਹ ਨੂੰ ਹੋ ਗਏ 6-7 ਸਾਲ ਸਰਬਜੀਤ ਸਿੰਘ ਮੈਂ ਯੂ ਐਸ اے ਰਹਿਣਾ ਵੈਸੇ ਮੇਰਾ ਪਿੱਛੋ ਪੈਂਡ ਆਸੀ ਗਲਾਂ ਇਹਦਾ ਨਾਂ ਜਸਦੀਪ ਸਿੰਘ ਉਦੋਂ ਜਸੂ ਕਹਿੰਦੇ ਨਿਕਨੇਮ ਹੁਣ ਘਰੋਂ ਗਿਆ ਵਾ ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਦੋਂ ਬਾਅਦ ਇਹਨੇ ਕਾਫੀ ਪੀਤੀ ਆ ਉਹ ਅਸੀਂ ਸਟੇਟਮੈਂਟਾਂ ਘਟਾ ਕੇ ਦੇਖੀਆਂ ਨੇ ਕੋਈ ਗੱਲ ਨਹੀਂ ਸੀ ਇਦਾਂ ਦੀ ਫੋਨ ਤੇ ਨਾਰਮਲ ਗੱਲ ਕਰਦਾ ਸੀਗਾ ਨਾ ਉਦੋਂ ਥੋੜੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ ਆਪਦੀ ਦਾਦੀ ਨਾਲ ਵੀਡੀਓ ਕਾਲ ਕੀਤੀ ਆ ਉਦੋਂ ਥੋੜੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ ਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸੁਮਾਰ ਕੇ ਮੂੰਹ ਦਿਖਾ ਕੇ ਕਹਿੰਦੇ ਲੈਓ ਦੇਖ ਲਓ ਸੁਮਾਰ ਕੇ ਦੇਖ ਲਓ ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ ਉਦੋਂ ਮਰ ਪਤਾ ਨਹੀਂ ਵੀ ਇਹ ਗੱਲ ਕੀ ਆ ਕੀ ਨਹੀਂ ਕਿਉਂਕਿ ਸੁਸਾਈਡ ਕਰ ਹੀ ਨਹੀਂ ਸਕਦਾ ਯਾਰ ਸਾਨੂੰ ਤਾਂ ਲੱਗਦਾ ਨਹੀਂ ਉਹ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਇਹ ਗੋਲੀ ਵੱਜੀ ਹੋਈ ਸੀ ਉਹਦੇ ਗੋਲੀ ਜਾਂਦੀ ਇਦਰੋਂ ਦੀ ਮਾਰ ਕਿੱਥੇ ਨਹੀਂ ਨਿਕਲੀ ਹੋਈ ਸੀਗੀ ਗੋਲੀ ਤੇ ਹੁਣ ਪੁਲਿਸ ਫਿਰ ਫਾਈਨਲ ਜਦੋਂ ਆਊ ਰਿਪੋਰਟ ਫਿਰ ਲੱਗ ਜੂ ਪਤਾ ਸਾਰਾ ਕੁਝ ਉਹ ਕੰਮ ਕੀ ਕਰਦਾ ਸੀ ਉੱਥੇ ਜੀ ਉੱਥੇ ਟਰੱਕ ਟਰੱਕ ਚਲਾਉਂਦਾ ਸੀ ਇਹ ਕਿਹੜੇ ਸ਼ਹਿਰ ਜਾਂਦਾ ਸੀ ਇਹ ਬਿਕਰਸਵੀਲ ਹਾਂਜੀ ਕਿ ਉਹ ਹੋ ਗਿਆ ਜੀ ਤਕਰੀਬਨ 5.5 ਸਾਲ ਹਾਂਜੀ ਅੱਜ ਇੱਥੇ ਸੰਸਾਰ ਕੀਤਾ ਹੈ ਹਾਂਜੀ ਅੱਜ ਇੱਥੇ ਸੰਸਾਰ ਪੱਕਾ ਸੀਗਾ ਹੀ ਉੱਥੇ ਹਾਂਜੀ ਹਾਂਜੀ ਗ੍ਰੀਨ ਕਾਰਡ ਹੋਲਡਰ ਸੀਗਾ ਠੀਕ ਹੈ ਜੀ ਹਾਂਜੀ ਮੈਰਿਜ ਹੋਈ ਸੀ ਨਾ ਨਹੀਂ ਨਹੀਂ ਜੀ 22 ਸਾਲ ਦੀ ਉਮਰ ਸੀ ਸਾਰੀ ਅਜੇ 23 ਮਹੀਨੇ ਲੱਗਿਆ ਸੀ ਮੈਰਿਜ ਦੀ ਕਾਰਡ ਐਚੀ ਪਲਾਨ ਬਸ 2 ਕੁ ਮਹੀਨਿਆਂ ਤੱਕ ਜਾਨੂ ਇੱਧਰ ਇਹ ਬਾਣਾ ਵਾਰਤ ਗਏ